ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਵੀ ਸਾਰੇ? ਮੇਰੇ ਮਿੱਤਰੋ, ਅੱਜ ਆਪਾਂ ਗੱਲ ਕਰਨੀ ਹੈਗੀ ਜਿਹੜਾ ਸਾਡਾ ਇਹ ਕੰਮ ਆ ਵੀ ਅਸੀਂ ਇਹਨੂੰ ਕਿਵੇਂ ਮੈਨੇਜ ਕਰਦੇ ਆ। ਜਿਵੇਂ ਮੈਂ ਜੌਬ ਵਗੈਰਾ ਕਰਦਾ ਗਾ, ਉਸ ਤੋਂ ਬਾਅਦ ਕੰਮ ਕੌਣ ਦੇਖਦਾ ਹਨਾ, ਉਹ ਗੱਲ ਕਰਦੇ ਹਾਂ ਅੱਜ ਆਪਾਂ। ਪਹਿਲਾਂ ਧੂੰਆਂ ਧਾਂ ਕਰ ਦਈਏ, ਮੱਛਰ ਹੋ ਗਿਆ ਬਹੁਤ ਜ਼ਿਆਦਾ ਮੀਂਹ ਕਰਕੇ, ਨਹੀਂ ਫਿਰ ਮੱਛਰ ਦਾ ਇਹਦੇ ਸਾਰਾ ਮੱਛਰ ਅੰਦਰ ਵੜ ਜਾਂਦਾ। ਨਾਲੇ ਜਲੇਬੀ ਜੀ ਰੱਖ ਦਿੰਦੇ ਹੈਗੇ, ਇਹਦੀ ਭਾਫ ਜੀ ਨਾਲ ਮੱਛਰ ਛੇਤੀ ਭੱਜ ਜਾਂਦਾ। ਹਾਂਜੀ, ਤਾਂ ਆਪਾਂ ਸਵੇਰੇ ਉੱਠਦੇ ਆਂਗੇ ਸਾਢੇ ਚਾਰ ਵਜੇ। ਸਾਢੇ ਚਾਰ ਵਜੇ ਪਹਿਲਾਂ ਮੈਂ ਉੱਠਦਾ ਸਵੇਰੇ, ਫਿਰ ਜਿਹੜਾ ਕੱਖ ਰਲਾਏ ਪਏ ਨੇਗੇ ਇਹ ਚੱਕ ਕੇ ਪਾਵਾਂਗੇ। ਫਿਰ ਤਕਰੀਬਨ ਪੰਜ ਕੁ ਵਜੇ ਨੂੰ ਧਾਰਾਂ ਧੂਰਾਂ ਅਸੀਂ ਸਾਰੀਆਂ ਕੱਢ ਲੈਂਦੇ ਹਾਂ। ਦੋ ਦੀ ਧਾਰ ਮੈਂ ਕੱਢ ਦੇਣਾ, ਦੋ ਦੀ ਧਾਰ ਮੰਮੀ ਕੱਢ ਦਿੰਦੀ ਹੈ। ਉਦੋਂ ਬਾਅਦ ਫਿਰ ਅਸੀਂ ਜੋਬ 'ਤੇ ਵੀ ਜਾਣਾ ਹੁੰਦਾ ਹੈ ਨਾ, ਡਿਊਟੀ ਵੀ ਜਾਣਾ ਹੁੰਦਾ। ਉਦੋਂ ਬਾਅਦ ਦਾ ਜਿਹੜਾ ਸਾਰਾ ਮੈਨੇਜ ਹੁੰਦਾ, ਧਾਰਾਂ ਧੂਰਾਂ ਤੋਂ ਬਾਅਦ ਤਕਰੀਬਨ ਸੱਤ ਅੱਠ ਕੁ ਵਜੇ ਡੈਡੀ ਇਹਨਾਂ ਨੂੰ ਨਵ੍ਹਾ ਦਿੰਦੇ ਨੇ ਸਾਰੀਆਂ ਨੂੰ। ਨਵ੍ਹਾ ਨਮੂ ਕੇ ਪਾਣੀ ਪੂਣੀ ਪਿਆ ਕੇ ਫਿਰ ਆਪਣੇ ਉੱਧਰ ਘਰ ਦੇ ਪਿਛਲੀ ਸਾਈਡ 'ਤੇ ਥਾਂ ਹੈਗਾ, ਇਹਨਾਂ ਨੂੰ ਉੱਥੇ ਬੰਨ੍ਹ ਦਿੰਦੇ ਹਾਂ। ਹੁਣ ਤਾਂ ਮੀਂਹ ਕਰਕੇ ਇੱਥੇ ਹੀ ਖੜੀਆਂ ਹੁੰਦੀਆਂ ਨੇ ਤਕਰੀਬਨ ਸਾਰਾ ਦਿਨ ਇੱਥੇ ਰਹਿ, ਕਿਉਂਕਿ ਉੱਧਰ ਮੱਖ ਮੁੱਖ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਜਾਂਦਾ ਗਾ। ਅਤੇ ਫਿਰ ਉਹ ਉੱਧਰ ਬੰਨ੍ਹਣ ਤੋਂ ਬਾਅਦ ਫਿਰ ਥੋੜ੍ਹੀ ਰੈਸਟ ਮਿਲਦੀ ਆ। ਫਿਰ ਦੁਪਹਿਰੇ ਜਿਹੜਾ ਇਹਨਾਂ ਦਾ ਹਰਾ ਹੁਰਾ ਇਹਨਾਂ ਨੂੰ ਸਾਰਾ ਆਪਾਂ ਪਾਉਣਾ ਹੁੰਦਾ ਗਾ, ਉਹ ਡੈਡੀ ਚੱਕ ਕੇ ਸਾਰਾ ਕੀ ਕਹਿੰਦੇ ਖੁਰਲੀਆਂ 'ਚ ਪਾ ਦਿੰਦੇ ਨੇ। ਢਾਈ ਕੁ ਵਜੇ ਅਸੀਂ ਫਿਰ ਡੰਗਰ ਇੱਧਰ ਬੰਨ੍ਹਦੇ ਹੈਗੇ ਉੱਧਰੋਂ ਲਿਆ ਕੇ, ਫਿਰ ਉਹਨੂੰ ਪਾਣੀ ਪੂਣੀ ਪਿਆ ਕੇ ਅਤੇ ਉਦੋਂ ਵੀ ਨਵ੍ਹਾਇਆ ਜਾਂਦਾ ਗਾ ਇਹਨਾਂ ਨੂੰ। ਨਵ੍ਹਾ ਨਵੂ ਕੇ ਫਿਰ ਇੱਥੇ ਬੰਨ੍ਹ ਦਿੰਦੇ ਹੈਗੇ। ਜਦੋਂ ਇਹ ਕੱਖ ਉਹ ਖਾਂਦੀਆਂ ਨੇਗੀਆਂ ਤਕਰੀਬਨ ਸਾਢੇ ਚਾਰ ਪੰਜ ਵਜੇ, ਫਿਰ ਇਹਨੇ ਸ਼ਾਮ ਨੂੰ ਪੰਜ ਸਵਾ ਪੰਜ ਵਜੇ ਮੈਂ ਆ ਜਾਣਾ ਗਾ ਡਿਊਟੀ ਤੋਂ। ਅਤੇ ਉਦੋਂ ਬਾਅਦ ਫਿਰ ਫਿਰ ਸਾਰਾ ਫਿਰ ਮੈਂ ਦੇਖਦਾ ਉਰੇ ਆ ਕੇ। ਓਕੇ, ਅਸੀਂ ਪੰਜ ਵਜੇ ਜਦ ਅਸੀਂ ਆਉਂਦੇ ਆਗੇ, ਮੰਮੀ ਇੱਕ ਮੈਂਸ ਦੀ ਧਾਰ ਕੱਢ ਲੈਂਦੀ ਆ, ਉਦੋਂ ਬਾਅਦ ਸਾਰੀ ਧਾਰਾਂ ਫਿਰ ਮੈਂ ਕੱਢਦਾ ਗਾ। ਅਤੇ ਆਪਣਾ ਉਸ ਤੋਂ ਬਾਅਦ ਧਾਰਾਂ ਧੂਰਾਂ ਕੱਢਣ ਤੋਂ ਬਾਅਦ ਫਿਰ ਆਹ ਟਾਈਮ ਆ ਜਾਂਦਾ ਗਾ। ਫਿਰ ਜਿਵੇਂ ਆਹ ਆਪਾਂ ਹੁਣ ਧੂੰਆਂ ਕਰਿਆ ਗਾ, ਧੂੰਆਂ ਕਰਤਾ, ਉਹਦਾ ਮੱਛਰ ਮੁੱਛਰ ਸਾਰਾ ਬਾਹਰ ਨਿਕਲ ਜੂਗਾ। ਅਤੇ ਫਿਰ ਉਦੋਂ ਬਾਅਦ ਹਾਲੇ ਇਹਨਾਂ ਨੇ ਧਾਰਾਂ ਧੂਰਾਂ ਅਸੀਂ ਹੁਣੇ ਕੱਢੀਆਂ ਨੇ, ਇਹ ਘੱਟੋ ਘੱਟ ਮੈਂ ਅੱਧੇ ਪੌਣੇ ਘੰਟੇ ਬਾਅਦ ਪਾਣੀ ਦਿਖਾਉਣਾ ਇਹਨਾਂ ਨੂੰ। ਹਾਲੇ ਫਿਰ ਜਗਾਲਾ ਜੁਗਾਲਾ ਕਰ ਲੈਂਦੀਆਂ ਨੇ। ਜੇ ਨਾਲ ਦੀ ਨਾਲ ਇਹਨੂੰ ਕੀ ਕਹਿੰਦੇ ਪਾਣੀ ਰੱਖ ਦਈਏ, ਫਿਰ ਇਹ ਪਾਣੀ ਪੀਂਦੀ ਨਹੀਂ ਹੈਗੀ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਪਾਣੀ ਪੂਣੀ ਦਿਖਾ ਕੇ ਇਹਨਾਂ ਨੂੰ ਫਿਰ ਆਪਾਂ ਦੱਬਦੇ ਹਾਂ ਬਈ ਮੱਛਰਦਾਨੀ। ਮੱਛਰਦਾਨੀ ਦੱਬਣ ਤੋਂ ਬਾਅਦ ਇਹ ਲਾਸਟ ਸਟੈਪ ਆ ਮੱਛਰਦਾਨੀ ਦੱਬਣ ਦਾ। ਇਸ ਵਾਰੀ ਅਸੀਂ ਨਾ ਮੱਛਰਦਾਨੀ ਇਹ ਇੱਧਰ ਕਰਤੀ। ਪਹਿਲਾਂ ਇਹ ਮੱਛਰਦਾਨੀ ਉਰੇ ਹੁੰਦੀ ਸੀਗੀ, ਜਿਹੜਾ ਆਹ ਸੈਟਅਪ ਲੱਗਿਆ ਹੋਇਆ ਮੱਛਰਦਾਨੀ ਵਾਲਾ, ਇਹ ਆਹ ਕੰਧ 'ਤੇ ਲੱਗਿਆ ਹੋਇਆ ਹੁੰਦਾ ਸੀਗਾ। ਅਤੇ ਫਿਰ ਇੱਥੋਂ ਪਹਿਲਾਂ ਡੰਗਰ ਉੱਧਰ ਬੰਨ੍ਹਦੇ ਸੀ ਨਾ ਸਵੇਰੇ, ਇੱਧਰੋਂ ਉੱਧਰ ਜਾਂਦੇ, ਉੱਥੋਂ ਧਾਰਾਂ ਧੂਰਾਂ ਕੱਢ ਕੇ ਧੂੰਆਂ ਕਰਦੇ, ਫੇਰ ਧਾਰਾਂ ਨਿਕਲਦੀਆਂ, ਫਿਰ ਫੇਰ ਦੁਬਾਰਾ ਇੱਧਰ ਬੰਨ੍ਹਦੇ। ਕਿਉਂਕਿ ਹੁਣ ਉਹ ਕੰਮ ਮੈਂ ਬਹੁਤ ਘਟਾਤਾ। ਹੁਣ ਜਿਵੇਂ ਇੱਕ ਟਾਈਮ ਦਾ ਗੇੜ ਤਾਂ ਅਸੀਂ ਸਾਰਾ ਬੰਦ ਕਰਤਾ। ਨਹੀਂ ਪਹਿਲਾਂ ਡੰਗਰ ਇੱਧਰ ਹੁੰਦੇ ਸੀ, ਰਾਤ ਨੂੰ ਇੱਥੇ ਬੰਨ੍ਹਦੇ ਸੀ ਅਸੀਂ, ਆਹ ਸਾਰਾ ਖਾਲੀ ਹੁੰਦਾ ਸੀ ਇੱਧਰ, ਕਿਉਂਕਿ ਫਿਰ ਆਪਣੀ ਜਦੋਂ ਇੱਥੇ ਮੱਛਰਦਾਨੀ ਲੱਗੀ ਪਈ ਹੁੰਦੀ ਸੀ। ਫਿਰ ਅਸੀਂ ਦਿਮਾਗ ਲਾਇਆ ਮਾੜਾ ਜਿਹਾ ਵੀ ਜੇ ਜਿਹੜੀ ਮੱਛਰਦਾਨੀ ਆਪਾਂ ਇੱਧਰ ਲਾਉਂਦੇ ਆ, ਕਿਉਂ ਨਾ ਆਪਾਂ ਚੱਕ ਕੇ ਇੱਧਰ ਹੀ ਲਾ ਦਈਏ, ਕਿਉਂਕਿ ਨਾਲ ਉੱਧਰ ਬਰਾਂਡਾ ਹੋ ਗਿਆ। ਹੁਣ ਜਿਵੇਂ ਤਿੰਨ ਚਾਰ ਦਿਨਾਂ ਦਾ ਮੀਂਹ ਪੈ ਰਿਹਾ ਹੈਗਾ, ਮੀਂਹ ਪੈਣ ਨਾਲ ਸਾਨੂੰ ਕੋਈ ਫਰਕ ਨਹੀਂ ਪਿਆ ਹੈਗਾ, ਨਹੀਂ ਤਾਂ ਜਦੋਂ ਇੱਧਰ ਹੁੰਦਾ ਬਹੁਤ ਚਿੱਕੜ ਹੋ ਜਾਂਦਾ, ਪੂਰਾ ਗੰਦ ਪੈ ਜਾਂਦਾ ਇੱਧਰ ਯਾਰ। ਤੇ ਫਿਰ ਆਪਾਂ ਹੁਣ ਇੱਧਰ ਕਰਤਾ, ਨਾਲ ਹੀ ਕਟਰੂ ਕੁਟਰੂ ਆ ਜਾਂਦੇ ਨੇ ਤੇ ਬਹੁਤ ਵਧੀਆ ਹੋ ਗਿਆ ਸਿਸਟਮ ਆਪਣਾ ਹੁਣ ਇਹ। ਨਾ ਤਾਂ ਹੁਣ ਇੱਧਰ ਗਿੱਲਾ ਗੁੱਲਾ ਹੁੰਦਾ ਗਾ, ਜਿੰਨਾ ਮਰਜ਼ੀ ਮੀਂਹ ਆ ਜੇ ਡੰਗਰ ਆਰਾਮ ਨਾਲ ਅੰਦਰ ਖੜੇ ਹੁੰਦੇ ਨੇਗੇ। ਤੇ ਆ ਕਟਰੂ ਕੁਟਰੂ ਪਹਿਲਾਂ ਇਹ ਵੀ ਨਾਲ ਵਿੱਚ ਬੰਨ੍ਹਦੇ, ਉਹ ਥੋੜਾ ਕੰਜਸਟਡ ਜਿਹਾ ਹੋ ਜਾਂਦਾ, ਫਿਰ ਮੈਂ ਸਾਨੂੰ ਵੀ ਪੂਰਾ ਕੰਫਰਟੇਬਲ ਫੀਲ ਨਹੀਂ ਹੁੰਦਾ ਹੈਗਾ, ਕਿਉਂਕਿ ਹੁਣ ਇਹ ਆਰਾਮ ਨਾਲ ਖੜੀਆਂ ਨੇ ਦੇਖੋ ਇੱਧਰ ਪੱਕੇ ਫਰਸ਼ 'ਚ। ਵੈਸੇ ਨਾਲ ਉੱਧਰ ਕੱਚੇ 'ਚ ਵੀ ਜ਼ਿਆਦਾ ਬੰਨਣਾ ਚਾਹੀਦਾ ਇਹਨਾਂ ਨੂੰ, ਉਹਦੇ ਕਰਕੇ ਉਹ ਆਪਣਾ ਉੱਧਰ ਹੈਗਾ ਕੱਚੇ ਵਾਲਾ ਰੱਖਿਆ ਹੋਇਆ। ਤੇ ਫਿਰ ਇੰਨੇ ਜਦੋਂ ਅਸੀਂ ਆਉਂਦੇ ਡਿਊਟੀ ਡਿਊਟੀ ਤੋਂ, ਡੈਡੀ ਹਰੇ ਨੂੰ ਗਏ ਹੋਏ ਹੁੰਦੇ ਨੇਗੇ, ਇੰਨੇ ਆਪਣਾ ਹਰਾ ਹੁਰਾ ਆ ਜਾਂਦਾ। ਫਿਰ ਹੁਣ ਨਾਲ ਤਾਜ਼ਾ ਟੋਕਾ ਕਰਦੇ ਆਂਗੇ, ਤਾਜ਼ਾ ਟੋਕਾ ਕਰਕੇ ਰਲਾ ਕੇ ਇਹ ਹੁਣ ਰੱਖਤੇ ਮੈਨੇ, ਰਲਾ ਕੇ ਰੱਖਣ ਤੋਂ ਬਾਅਦ ਸਵੇਰੇ ਜਾ ਕੇ ਪੱਲੀਆਂ 'ਚ ਪਾਏ ਪਏ ਨੇ, ਬਸ ਇਹ ਹਲਿਆ ਕੇ ਸਿੱਧੇ ਮਾਰਾਂਗੇ ਖੁਰਲੀਆਂ 'ਚ, ਫਿਰ ਲੱਗ ਜਾਂਗੇ ਆਪਾਂ ਧਾਰਾਂ ਧੂਰਾਂ ਕੱਢਣ। ਇਹ ਰੂਟੀਨ ਹੁੰਦੀ ਆ, ਬੰਦਾ ਬਿਜ਼ੀ ਰਹਿੰਦਾ ਹੈਗਾ ਸਾਰਾ ਦਿਨ। ਦੋ ਢਾਈ ਘੰਟੇ ਲੱਗਦੇ ਨੇ ਸ਼ਾਮ ਨੂੰ, ਜਿਵੇਂ ਮੈਂ ਆਉਣਾ ਸਵਾ ਪੰਜ ਵਜੇ, ਤਕਰੀਬਨ ਸੱਤ ਸਾਢੇ ਸੱਤ ਮੈਂ ਵਿਹਲਾ ਹੋ ਜਾਣਾ ਸਾਰੇ ਕੰਮ ਨਿਬੇੜ ਕੇ, ਪੂਰਾ A to Z ਸਾਰਾ ਕੰਮ ਕਰਕੇ। ਸੋ ਇਹ ਰੂਟੀਨ ਆ ਬਾਈ, ਚਾਹੇ ਤਾਂ ਕਿਸੇ ਦੇ ਇੱਕ ਮੈਂਸ ਰੱਖੀ ਹੋਈ ਆ, ਚਾਹੇ ਮੈਂਸ ਰੱਖੀ ਹੋਈ ਨੇ ਦਸ, ਬੰਦਾ ਬਿਜ਼ੀ ਤਾਂ ਉਨਾ ਹੀ ਰਹਿੰਦਾ ਹੈਗਾ। ਸੋ ਇਹ ਸੀ ਆਪਣੀ ਅੱਜ ਦੀ ਰੂਟੀਨ। ਕਿਹੜਾ ਕਿਹੜਾ ਇੱਦਾਂ ਬਿਜ਼ੀ ਰਹਿੰਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।